ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹ ਪ੍ਰਗਟਿਓ ਮਰਦ ਅਗਮਣ ਆ ਵਰਿਆਮ ਅਕੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਪੀਓ ਪਾਹਲ ਖੰਡੇ ਧਾਰ ਹੋਏ ਜਨਮ ਸਹੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ 13 April 1699 ਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਨੰਦਪੁਰ ਸਾਹਿਬ ਵਿਖੇ 80000 ਦੇ ਕਟ ਦੇ ਵਿੱਚ ਪੰਜ ਸਿੰਘਾਂ ਦਾ ਸੀਸ ਲਾ ਕੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਅਤੇ ਬਾਅਦ ਵਿੱਚ ਉਹਨਾਂ ਕੋਲ ਆਪ ਛਕਾਇਆ ਜੋ ਕਿ ਇਹ ਬੜਾ ਵੱਡਾ ਇੱਕ ਇਤਿਹਾਸ ਆ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਕਿ ਮਹਾਰਾਜ ਪਹਿਲਾਂ ਤੇ ਗੁਰੂ ਬਣੇ ਔਰ ਬਾਅਦ ਪੰਨਿਆਂ ਪਿਆਰਿਆਂ ਤੋਂ ਅੰਮ੍ਰਿਤ ਛਕਾਇਆ ਤੇ ਚੇਲੇ ਬਣੇ ਇਹ ਗੁਰੂ ਤੇ ਚੇਲੇ ਦਾ ਜਿਹੜਾ ਇਤਿਹਾਸ ਆ ਇਹ ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੀ ਬਖਸ਼ਿਆ ਕਾਲਪੁਰਖ ਨੇ 80000 ਦੇ ਘਟ ਵਿੱਚ ਅਮਰ ਛਕਾਇਆ ਔਰ ਅਜ ਦੇ ਦਿਨ ਉਥੇ ਖਾਲਸਾ ਸਥਾਪਨਾ ਦੇ ਤ ਪ੍ਰਾਪਤ ਕੀਤਾ ਅਮਰ ਛਕਾਇਆ ਪੀਓ ਪੌਲ ਖੰਡੇਧਾਰ ਹੋਏ ਜਨਮ ਸੁਹੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਪੰਜਾਂ ਪਿਆਰਿਆਂ ਨੇ ਪੁੱਛਿਆ ਮਹਾਰਾਜ ਅਸੀਂ ਤਾਂ ਪੰਜ ਸਿਰ ਦੇ ਕੇ ਅੰਮ੍ਰਿਤ ਲਿਆ ਤੇ ਤੁਸੀਂ ਇੱਕ ਦੇ ਕੇ ਇਹ ਕਿਵੇਂ ਬਰਾਬਰ ਹੋਏਗਾ ਮਹਾਰਾਜ ਦਸਵੇਂ ਪਾਸ਼ਾ ਕਹਿੰਦੇ ਜਦੋਂ ਕੋਈ ਟਾਈਮ ਆਏਗਾ ਫਿਰ ਇਹ ਤੁਹਾਡਾ ਕਰਜ਼ਾ ਜਿਹੜਾ ਇਹ ਉਤਾਰਾਂਗੇ ਤੇ ਜਦੋਂ ਮਹਾਰਾਜ 6 ਪੋ ਦੀ ਰਾਤ ਨੂੰ ਫਿਰ ਇੱਥੋਂ ਨਿਕਲੇ ਆ 7 ਪੋ ਦੀ ਰਾਤ ਨੂੰ ਮਹਾਰਾਜ ਸਰਸਾ ਕੰਢੀ ਦੇ ਇਨਾਂਦੇ ਤੇ ਖਲੋਤੇ ਆ ਉੱਥੋਂ ਮਹਾਰਾਜ ਦਾ ਪਰਿਵਾਰ ਸਾਰਾ ਵਿਛੜ ਗਿਆ ਬਾਬਾ ਜੀਤ ਸਿੰਘ ਜੁਝਾਰ ਸਿੰਘ ਦਸਵੇਂ ਪਾਤਸ਼ਾਹ ਇਹ ਚਮਕੌਰ ਦੀ ਗੜੀ ਜਾ ਕੇ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਜੋ ਐ ਫਤਿਹਗੜ੍ਹ ਸਾਹਿਬ ਦੀ ਸਾਈਡ ਨੂੰ ਉਧਰ ਨੂੰ ਚਲੇ ਗਏ ਬਾਬਾ ਜੀਤ ਸਿੰਘ ਬਾਬਾ ਜੁਝਾਰ ਸਿੰਘ ਜੀ ਚਮਕੌਰ ਦੀ ਗਲੀ ਵਿੱਚ ਲੜ ਕੇ ਜੰਗ ਕਰਕੇ ਸ਼ਹੀਦ ਹੋ ਗਏ ਬਾਬਾ ਜੋਰਾਵਾਰ ਸਿੰਘ ਬਾਬਾ ਫਤਿਹ ਸਿੰਘ ਜੀ ਉਹ ਫਤਿਹਗੜ੍ਹ ਸਾਹਿਬ ਦੀਆਂ ਨੀਹਾਂ ਦੇ ਵਿੱਚ ਚੜਵਾਏਗੇ ਸੋ ਬੜਾ ਵੱਡਾ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਹੈ ਜੋ ਮਹਾਰਾਜ ਨੇ ਆਪਣੇ ਮਾਮੇ ਦੇ ਪੁੱਤ ਭੂਆ ਦੇ ਪੁੱਤ ਸਹਿਬਜ਼ਾਦੇ ਵੀ ਸਾਰਾ ਪਰਿਵਾਰ ਹੀ ਲਸਾਨੀ ਪਰਿਵਾਰ ਜੋ ਸ਼ਹੀਦ ਕਰਵਾ ਦਿੱਤਾ ਸੋ ਅੱਜ ਬੜਾ ਪਵਿੱਤਰ ਦਿਹਾੜਾ ਹੈ ਮੈਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਇੱਥੋਂ ਦੀਆਂ ਸੰਗਤਾਂ ਨੂੰ ਸਾਰੀਆਂ ਸੰਗਤਾਂ ਨੂੰ ਲੱਖ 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 ਵਧਾਈ ਦਿੰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ